ਤੇ ਇਹਦਾ ਪਨੀਰ, ਇਹ ਦੋਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਆ। ਕਲਰ ਦਾ ਫਰਕ ਦੇਖੋ ਭਾਜੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਨਾਲ ਮੇਰੇ ਕੁਲਜੀਤ ਭਾਈ। ਭਾਈ ਕਿਵੇਂ ਆ?
ਬਾ ਵਧੀਆ ਬਾਈ, ਵਧੀਆ।
ਕੱਲ ਵਾਲਾ ਪਹਿਲਾਂ ਤਾਂ ਦੱਸ ਐਕਸਪੀਰੀਅੰਸ ਕਿਵੇਂ ਰਿਹਾ?
ਕੱਲ੍ਹ ਵਾਲਾ ਬਹੁਤ ਘੈਂਟ ਰਿਹਾ ਐਕਸਪੀਰੀਅੰਸ ਪੂਰਾ ਪੂਰਾ ਪੂਰਾ।
ਪੂਰਾ ਘੈਂਟ ਸੀ ਨਾ, ਬ੍ਰਾਂਡਡ ਵਰਸਸ ਦੇਸੀ। ਤੇ ਅੱਜ ਵੀ ਅਸੀਂ ਬ੍ਰਾਂਡਡ ਵਰਸਸ ਦੇਸੀ ਨਹੀਂ ਕੀਤਾ, ਅੱਜ ਅਸੀਂ ਨਾ Nurmahal ਦੇ ਬ੍ਰਾਂਡਡ ਵਰਸਸ ਬ੍ਰਾਂਡਡ ਦਾ ਸ਼ੁਰੂ ਕੀਤਾ ਆ, ਕਿਉਂਕਿ ਇਹ ਆ ਨਾ ਸਾਡੇ ਕੋਲ ਪਏ ਨੇ ਬਰਗਰ, ਆਹ ਦੋ ਬਰਗਰ ਆ ਪਏ ਨੇ ਤੇ ਦੋ ਬਰਗਰ ਹੀ ਆ ਪਏ ਨੇ। ਭਾਈ ਦੱਸੋ ਥੋੜਾ ਜਿਹਾ ਇਹਦੇ ਬਾਰੇ।
ਹਾਂ, ਇਹ ਜਿਹੜੇ ਬਰਗਰ ਦੋਨੋਂ ਹੈਗੇ ਹੌਕਰ ਦੇ, ਇਹ ਵੀ Nurmahal ਦਾ ਇੱਕ ਆਪਾਂ ਚਲੋ Nurmahal ਚ ਬ੍ਰਾਂਡ ਹੈਗਾ, ਤੇ ਇਹ ਹੈਗੇ ਆ ਡੋਨੀਟੋ।
ਹੂੰ ਡੋਨੀਟੋ ਦੇ
ਠੀਕ ਹੈ ਜੀ। ਇਹ ਇੱਕ ਇਹ ਤੇ ਇਹ ਜਿਹੜੇ ਹੈਗੇ ਆ ਦੋਨੋਂ ਰੈਗੂਲਰ ਬਰਗਰ ਜਿਹੜੇ ਸਟਾਰਟਿੰਗ ਜਿਹੜਾ ਪ੍ਰਾਈਸ ਹੁੰਦਾ, ਤੇ ਆਹ ਹੈਗਾ ਉਹਨਾਂ ਦਾ ਬੈਸਟ।
ਰੈਗੂਲਰ ਬਰਗਰ, ਸਸਤੇ ਬਰਗਰ। ਹਾਂ,
ਇਹ ਅੱਜ ਅੱਜ ਆਪਾਂ ਵੈਜ ਬਰਗਰ ਦੋਨੋਂ ਤੇ
ਇਹ ਵੈਜ ਬਰਗਰ ਆ ਦੋਨੇ ਹੀ। ਅੱਜ ਵੈਜ ਦੀ ਅਸੀਂ ਸ਼ੁਰੂ ਕੀਤੀ ਆ।
ਹਾਂ, ਅੱਜ ਹੀ ਕਰ ਰਹੇ ਆ ਟੋਟਲੀ ਵੈਜ, ਕਿਉਂਕਿ ਅੱਜ ਤੋਂ ਦਿਨ ਵੀ ਐਤਵਾਰ ਆ ਤੇ ਸਾਨੂੰ ਥੋੜਾ ਜਿਹਾ ਵਿਚਾਰਨਾ ਪੈਂਦਾ ਆ।
ਹੂੰ ਐਤਵਾਰ। ਇਹਦਾ ਵਿਚਾਰ ਹੁੰਦਾ, ਮੇਰਾ ਕੋਈ ਵਿਚਾਰ ਨਹੀਂ ਹੁੰਦਾ।
ਤੇ ਚਲੋ ਸ਼ੁਰੂ ਕਰ ਦੇਣਾ ਆਪਾਂ, ਦੇਖੀਏ ਪਹਿਲਾਂ ਇਹ 'ਚ ਕੀ ਕੀ ਨਿਕਲਦਾ।
ਬਿਲਕੁਲ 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 ਬਿਲਕੁਲ। ਪਹਿਲਾਂ ਕਿਹੜਾ ਸਟਾਰਟ?
ਤੇ ਨਾਲ ਇੱਕ ਕਲਈਆ ਕੋਕ ਦੀ ਬੋਤਲ।
ਹਾਂ, ਇਹ ਸਪਾਂਸਰ ਆ
ਅੱਜ ਸਪਾਂਸਰ ਸਾਨੂੰ ਕੋਕੋ ਕੋਲਾ ਵੱਲੋਂ ਆ
ਬਿਲਕੁਲ। ਤੇ ਮੈਂ ਸ਼ੁਰੂ ਕਰਦਾ ਆ ਡੋਨੀਟੋ ਵਾਲਾ।
ਡੋਨੀਟੋ। ਤੇ ਮੈਂ ਸ਼ੁਰੂ ਕਰ ਰਿਹਾ ਜੀ ਹੌਕਰ ਦਾ। ਪੈਕਿੰਗ ਮੈਨੂੰ ਹੌਕਰ ਦੀ ਜ਼ਿਆਦਾ ਵਧੀਆ ਲੱਗੀ ਵੀ
ਅੱਛਾ, ਮੈਨੂੰ ਦਿਖਾ ਯਾਰ ਕੀ ਹੈ।
ਪੈਕਿੰਗ ਸਿਸਟਮ, ਕਿਉਂਕਿ ਦੇਖੋ ਨਾ ਅਲੱਗ ਅਲੱਗ।
ਹਾਂ, ਡਬਲ ਪੈਕਿੰਗ ਹੈ, ਪਰ ਆਹ ਸਿੰਗਲ ਪੈਕਿੰਗ ਸੀਗੀ, ਥੋੜੀ ਜਿਹੀ ਮੈਨੂੰ ਲੱਗੀ ਅਟਪਟੀ ਜੀ, ਪਰ ਇਹਦੇ ਵਿੱਚ ਲੈਟਸ ਲੂਟਸ ਹੈਗੀ ਆ।
ਹਾਂ,
ਦਿਖਾਓ ਮਾੜਾ ਜਿਹਾ ਬਾਈ, ਕੈਮਰਾਮੈਨ ਨੂੰ ਕਹੂੰਗਾ ਭਾਜੀ ਮਾੜਾ ਜਿਹਾ ਕਲੋਜ਼ ਕਰ ਦਿਓ। ਆਇਆ ਜੀ ਵੈਜ ਬਰਗਰ ਦੇ ਵਿੱਚ ਇਹਨਾਂ ਦੇ ਸਮਾਨ। ਬਾਕੀ ਟੇਸਟ ਦੇਖਦੇ ਹਾਂ ਕਿਵੇਂ ਦਾ ਹੁੰਦਾ, ਕਿਵੇਂ ਦਾ ਨਹੀਂ ਹੁੰਦਾ।
ਤੇ ਤੁਹਾਨੂੰ ਹੁਣ ਦਿਖਾਉਂਦੇ ਆ ਹੌਕਰ ਬਰਗਰ ਦੇ ਵਿੱਚ ਕੀ ਕੀ ਪਾ ਰਿਹਾ ਇਹ।
ਹੂੰ
ਆਓ ਜੀ ਮਾਰੇ ਕੈਮਰਾਮੈਨ ਜੀ।
ਹਾਂ, ਹੋਕਰ ਥੋੜਾ ਜਿਹਾ ਮੈਨੂੰ ਥੋੜਾ ਜਿਹਾ ਪ੍ਰੀਮੀਅਮ ਜਿਹਾ ਲੱਗ ਰਿਹਾ ਇਹਦੇ ਨਾਲ, ਪਤਾ ਨਹੀਂ ਕਿਉਂ।
ਇਹ ਆ ਜੀ ਹੌਕਰ ਬਰਗਰ ਦੀ ਥੋੜੀ ਜਿਹੀ ਜਿੱਦਾਂ ਨਾ ਰੈਸ ਭਰਿਆ ਹੋਇਆ ਜਿੱਦਾਂ ਰੈਸਪੀ ਆ।
ਹਾਂ, ਮਤਲਬ ਵੈਜ ਬਰਗਰ ਦੀ ਕਹਿ ਲਈਏ
ਤੇ ਦੇਖਣ ਨੂੰ ਮੈਨੂੰ ਲੱਗ ਰਿਹਾ ਕਿ ਹੌਕਰ ਥੋੜਾ ਜਿਹਾ ਵਧੀਆ ਲੱਗ ਰਿਹਾ ਦੇਖਣ ਨੂੰ ਵੀ।
ਸੇਮ ਸੇਮ ਜਿਹਾ ਲੱਗਦਾ, ਸੇਮ ਜਿਹਾ ਲੱਗ ਰਿਹਾ। ਬਾਕੀ ਹੁਣ ਫਲੇਵਰ 'ਚ ਪਤਾ ਲੱਗਣਾ ਬਈ।
ਬਾਕੀ ਚੈੱਕ ਕੀਤੇ ਬਾਰੋ ਬਾਰੀ ਇੱਕ ਤੁਸੀਂ ਪਹਿਲਾਂ ਟੇਸਟ ਬਾਈਟ ਲਓ।
ਚੈੱਕ ਫਸਟ ਬਾਈਟ ਤੁਸੀਂ ਲਓਗੇ? ਮੈਂ ਲਵਾਂ? ਤੁਸੀਂ ਲਓ ਪਹਿਲਾਂ ਹੋਕਰ ਤੇ ਤੁਸੀਂ ਲਓ।
ਮੈਂ ਲੈਣਾ
ਸ਼ੇਅਰਿੰਗ ਕਰਿਆ ਕਰੋ ਤੁਸੀਂ, ਦੋ ਦੋ ਬਰਗਰ ਹੀ ਲੈ, ਨਹੀਂ ਸ਼ੇਅਰਿੰਗ ਬਰਗਰ ਲੈ ਲੈ ਨਹੀਂ ਦੀ ਗੱਲ ਕਿਉਂ ਬਈ।
ਕੀ ਕਹਿੰਦੇ ਹੋ?
ਪਹਿਲਾਂ ਹੁੰਦਾ ਸੀ।
ਮੇਰੇ ਹਿਸਾਬ ਨਾਲ ਤਾਂ ਜੀ ਜਿਹੜਾ ਇਹ ਬਰਗਰ ਜ਼ਿਆਦਾ ਸਵਾਦ ਲੱਗਾ ਮੈਨੂੰ, ਇਹ ਹੌਕਰ ਦਾ।
ਹੂੰ
ਆਹ ਨੰਬਰ ਲੈ ਗਿਆ ਹੌਕਰ ਵਾਲੇ।
ਅਸਲ ਨੰਬਰ ਲੈ ਗਿਆ, ਬਟ ਮੈਨੂੰ ਥੋੜੀ ਜਿਹੀ ਕਮੀ ਲੱਗੀ ਆ।
ਨਹੀਂ, ਇਹਦਾ ਇਹਨਾਂ ਦੇ ਜਿਹੜੀ ਟਿੱਕੀ ਟਿੱਕੀ ਸਾੜਤੀ ਜ਼ਿਆਦੀ।
ਹਾਂ, ਇਹ ਟਿੱਕੀ ਜਿਹੀ ਓਵਰ ਕੁੱਕ ਕਰਦੀ। ਇਹਨਾਂ ਦੀ ਜਿਹੜੀ ਬ੍ਰੈਡ ਹੈ ਨਾ, ਇਹਨੂੰ ਓਵਨ ਦੇ ਵਿੱਚ ਉਹਨੂੰ ਕਰਤਾ ਜ਼ਿਆਦਾ ਗਰਮ।
ਹੂੰ
ਜ਼ਿਆਦਾ ਗਰਮ ਹੋਣ ਦੇ ਨਾਲ ਨਾ ਇਹ ਜਿਹੜੀ ਹੈਗੀ ਨਾ ਜ਼ਿਆਦਾ ਚੂਈ ਬਣ ਜਾਂਦੀ ਹੈ।
ਕਿਉਂਕਿ ਇਹ ਜਿਹੜਾ ਨਾ ਬਰਗਰ ਥੋੜਾ ਦੇਖਾ, ਥੋੜਾ ਜਿਹਾ ਮੈਨੂੰ ਐਂ ਲੱਗਾ ਜਿੱਦਾਂ ਇਹਦੇ ਵਿੱਚ ਨਾ ਕੁਝ
ਹੂੰ
ਸਮੈਲ ਆ ਰਹੀ ਕੀ ਚੀਜ਼ ਦੀ, ਉਹ ਜਿੱਦਾਂ ਚੀਜ਼ ਕੋਈ ਸੜੀ ਹੁੰਦੀ ਨਾ ਚੀਜ਼ ਕੋਈ,
ਹਾਂ,
ਮੈਨੂੰ ਇਹ 'ਚ ਫੀਲ ਹੋਇਆ ਜਦੋਂ ਮੈਂ ਬਾਈਟ ਲਈ ਜੀ।
ਇਹ 'ਚ ਦੇਖੋ ਇਹਦਾ, ਇਹ ਚੁਆਰੀ ਹੈ, ਚੁਆਰੀ ਹੈ, ਹਨਾ।
ਸੋ ਓਵਰਆਲ ਜਿਹੜਾ ਮੇਰੇ ਹਿਸਾਬ ਨਾਲ ਤਾਂ ਜੀ ਮੈਂ ਹੌਕਰ ਬਰਗਰ ਨੂੰ ਕਹੂੰਗਾ ਕਿ ਇਹ ਬਰਗਰ ਇਹਦੇ ਨਾਲੋਂ ਠੀਕ ਹੈ।
ਮਤਲਬ ਜੇ ਸਟਾਰਾਂ ਦੇ ਵਿੱਚੋਂ ਗੱਲ ਕਰੀਏ, ਇਹ ਹੈਗਾ ਡੋਨੀਟੋ ਵਾਲਾ, ਦੂਜਿਆਂ ਦਾ ਡੋਨੀਟੋ ਦਾ, ਡੋਨੀਟੋ ਨੂੰ ਦਿੱਤੇ ਜਾਂਦੇ ਆ ਲਗਭਗ ਪੰਜਾਂ ਦੇ ਵਿੱਚੋਂ ਢਾਈ ਸਟਾਰ,
ਮੇ ਮੇਰੇ ਵੱਲੋਂ ਢਾਈ
ਢਾਈ ਮੇਰੇ ਵੀ ਆ। ਤੇ ਇਹਨੂੰ ਤੁਸੀਂ ਕਿੰਨੇ ਦੇ ਰਹੇ ਹੋ?
ਇਹਨੂੰ ਦੇ ਰਿਹਾ ਮੈਂ ਸਾਢੇ ਤਿੰਨ।
ਮੈਂ ਇਹਨੂੰ ਲਗਭਗ ਮੈਂ ਢਾਈ ਦਊਂਗਾ।
ਤੇ ਮੈਨੂੰ ਜ਼ਿਆਦਾ ਇਹ ਬੈਸਟ ਲੱਗਾ ਹੌਕਰ ਦਾ।
ਮੈਨੂੰ ਨਹੀਂ ਪਸੰਦ ਆਇਆ, ਤੇ ਕਿਉਂਕਿ ਮੈਂ ਸਿੱਧੀ ਗੱਲ ਆ, ਮੈਂ ਇਹਨੂੰ ਢਾਈ ਦਊਂਗਾ, ਕਿਉਂਕਿ ਪਤਾ ਨਹੀਂ ਕੀ ਗੱਲ ਆ, ਬਟ ਮੈਨੂੰ ਨਹੀਂ ਪਸੰਦ
ਹਾਂ, ਤੁਹਾਡੀ ਦੇਖੋ ਹਰੇਕ ਦੀ ਆਪੋ ਆਪਣੀ ਪਸੰਦ ਹੁੰਦੀ ਹੈ। ਅਸੀਂ ਤੁਹਾਨੂੰ ਅੱਗੇ ਵੀ ਕਹਿੰਦੇ ਆ ਕਿ ਹਰੇਕ ਦੀ ਪਸੰਦ ਹੁੰਦੀ, ਇਹ ਸਾਡੇ ਵਿਊ ਆ, ਨਾ ਕਿ ਅਸੀਂ ਮਤਲਬ ਇੱਥੋਂ ਪਬਲਿਕ ਜਾਂ ਦੁਨੀਆ ਦੇ ਲੈਂਦੇ ਆ, ਠੀਕ ਹੈ ਨਾ।
ਹਾਂ, ਸਾਡੇ ਵੀ ਹੋਏ, ਬਟ ਮੇਨ ਚੀਜ਼ ਆ ਸਾਡੀ ਇਹ ਜਨਰਲ ਰਿਵਿਊ ਹੁੰਦਾ ਆ, ਸਾਡਾ ਕੋਈ ਇਹਦੇ ਵਿੱਚ ਕੋਈ ਪੇਮੈਂਟ ਲੈਣ ਦੇਣ ਵਾਲਾ ਹਿਸਾਬ ਕਿਤਾਬ ਨਹੀਂ ਹੁੰਦਾ। ਫ੍ਰੀ ਆਫ ਕਾਸਟ ਰਿਵਿਊ ਕਰਦੇ ਆ, ਪੈਸੇ ਦੇ ਕੇ ਲੈ ਕੇ ਆਏ ਸਮਾਨ ਸਾਰਾ, ਕੋਈ ਕਿਸੇ ਦੇ ਉੱਪਰ ਪੇਡ ਪ੍ਰਮੋਸ਼ਨ ਨਹੀਂ ਹੈਗੀ ਜਾਂ ਫ੍ਰੀ ਪ੍ਰਮੋਸ਼ਨ ਨਹੀਂ ਹੈਗੀ। ਸੋ ਹਾਂ, ਇਹਨੂੰ ਹੁਣ ਢੱਕ ਦਿਓ, ਹੁਣ ਬਾਅਦ 'ਚ ਦੇਖਾਂਗੇ ਕੀ ਕਰਨਾ ਇਹਨਾਂ ਦਾ।
ਚੰਗੀ ਚੀਜ਼ ਮਾੜੀ ਚੀਜ਼ ਆਪਾਂ ਨਾ।
ਤੇ ਹੁਣ ਆਪਾਂ ਦੂਜਾ ਸ਼ੁਰੂ ਕਰੀਏ ਭਾਜੀ।
ਹੂੰ
ਤੇ ਹੁਣ ਇਹ ਹੈ ਜੀ ਇਹਨਾਂ ਦਾ ਜਿਹੜਾ ਸਭ ਤੋਂ ਮਹਿੰਗਾ ਬਰਗਰ, ਇਹ ਬਰਗਰ ਹੈਗਾ ਇੱਕ ਸੌ ਚਾਲੀ ਰੁਪਏ ਦਾ ਭਾਜੀ। ਇਹ ਹੈਗਾ ਲਾਵਾ ਪਨੀਰ ਬਰਗਰ। ਇਹ ਹੈ ਜੀ ਪਨੀਰ ਬਰਗਰ ਇਹਨਾਂ ਦਾ। ਇੱਕ ਪੈਟੀ ਦਾ ਨਾਲ ਪਿਆਜ਼ ਟਮਾਟਰ ਪਾਏ ਹੋਏ ਨੇ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਤੇ
ਤੇ ਉੱਪਰ ਇਹਦੇ ਇੱਕ ਤੰਦੂਰੀ ਸੌਸ ਲੱਗੀ ਹੋਈ ਆ, ਪਰ ਥੋੜੀ ਸੌਸ ਹੀ ਥੋੜੀ ਜਿਹੀ ਮੈਨੂੰ ਲੱਗੀ ਆ। ਦੇਖੋ ਕੁਆਲਿਟੀ ਥੋੜੀ ਜਿਹੀ ਯਾਰ ਧਿਆਨ ਰੱਖੋ ਬਾਈ ਜੀ।
ਆਹ ਚੀਜ਼ ਇਹ ਤੰਦੂਰੀ ਸੌਸ ਇਹਦਾ ਨਾ, ਇਹ ਦਿਖਾਉਣ ਵਾਲੀ ਸੌਸ ਆ, ਖਾਣ ਵਾਲੀ ਸੌਸ ਨਹੀਂ ਹੈਗੀ।
ਆਹ ਦੇਖ, ਮੈਨੂੰ ਨਾ ਕੁਆਲਿਟੀ ਦਾ ਦੇਖੋ, ਇੱਥੋਂ ਲਾਇਆ, ਆਹ ਦੇਖੋ ਲੱਥ ਨਹੀਂ ਰਿਹਾ ਤੂੰ ਬਰਗਰ। ਤੇ ਕੁਆਲਿਟੀ ਥੋੜੀ ਜਿਹੀ ਮੈਨੂੰ ਕਿਤਨਾ ਕਿਤਨਾ ਇਹਦੇ ਵਿੱਚ ਕੁਆਲਿਟੀ ਦਾ ਕੰਪਰੋਮਾਈਜ਼ ਜਿਹਾ ਲੱਗਾ ਬਰਗਰ ਦੇ ਵਿੱਚ
ਹੂੰ ਬ੍ਰੈਡ ਮੈਨੂੰ ਲੱਗਦੀ ਹੈ ਕਿ ਥੋੜੀ ਪੁਰਾਣੀ ਆ।
ਹੋ ਸਕਦਾ। ਬਾਕੀ ਤੁਸੀਂ ਇਹਨੂੰ ਦੇਖੋ ਯਾਰ,
ਦੂਜੀ ਇਹ ਗੱਲ ਹੈ ਕਿ ਇਹ ਹੈਗਾ ਹੌਕਰ ਦਾ ਆਪਣਾ ਤੰਦੂਰੀ ਪਨੀਰ ਬਰਗਰ, ਹੌਕਰ ਦਾ ਇੱਕ ਸੌ ਵੀਹ ਰੁਪਏ ਦਾ ਆਉਂਦਾ।
ਪਨੀਰ ਬਰਗਰ, ਇਹ ਜਿਹੜਾ ਸਭ ਤੋਂ ਮਹਿੰਗਾ ਬਰਗਰ ਉਹਨਾਂ ਦਾ ਆ, ਇਹ ਇੱਕ ਸੌ ਵੀਹ ਰੁਪਏ ਦਾ, ਇਹ ਇੱਕ ਸੌ ਚਾਲੀ ਰੁਪਏ ਦਾ ਆ। ਤੇ ਇਹਦੇ ਵਿੱਚ
ਤੇ ਇਹਦੇ ਜੀ ਮੈਨੂੰ ਬ੍ਰੈਡ ਵੀ ਬਿਲਕੁਲ ਫਰੈਸ਼ ਲੱਗਦੀ ਆ, ਪਨੀਰ ਵੀ ਵਧੀਆ ਲੱਗ ਰਿਹਾ ਮੈਨੂੰ, ਤੇ ਓਵਰਆਲ ਤਾਂ ਦੇਖਣ ਨੂੰ ਬਹੁਤ ਸੋਹਣਾ ਆ।
ਹੂੰ ਅੱਛਾ, ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ, ਇੱਧਰ ਦੇਖੋ, ਇੱਧਰ ਜਿਹੜਾ ਪਿਆਜ਼ ਪਾਇਆ ਨਾ, ਟਮਾਟਰ ਪਾਇਆ ਇਹਨਾਂ ਨੇ ਪਾਇਆ ਆ, ਉਹ ਕੱਟ ਕੇ ਪੀਸ ਕਰਕੇ ਇੱਕ ਨੂੰ ਚਾਰ ਪੀਸ ਕੀਤੇ ਹੋਏ ਨੇ। ਇਹਦੇ ਵਿੱਚ ਪੂਰਾ ਦਾ ਪੂਰਾ ਟਮਾਟਰ ਦਾ ਪੀਸ ਹੋ ਗਿਆ, ਜਾਂ ਉਹ ਚੀਜ਼ਾਂ ਹੈਗੀਆਂ, ਕਾਫੀ ਚੀਜ਼ ਹੈਗੀ ਆ।
ਆਹ ਪਹਿਲਾਂ ਚੈੱਕ ਕਰੋ ਤੁਸੀਂ ਹੁਣ। ਹਾਂਜੀ,
ਪਹਿਲਾਂ ਪਹਿਲਾਂ
ਆਹ ਫੜਾਓ ਪਹਿਲਾਂ ਮੈਨੂੰ ਇੱਧਰ, ਇਹ ਕਰੋ ਚੈੱਕ, ਕਿਉਂਕਿ ਸਵਾਦ ਤੇ ਸਵਾਦ ਦੇ ਵਿੱਚ ਫਰਕ ਪੈ ਜਾਂਦਾ ਬਾਅਦ ਚ।
ਸੀਰੀਅਸਲੀ, ਬਟ ਸਮੈਲ ਪੱਖੋਂ ਆ ਬਹੁਤ ਸਮੈਲ ਬੜੀ ਜ਼ਬਰਦਸਤ ਆ ਰਹੀ ਹੈ।
ਹੂੰ
ਕੀ ਕਹਿੰਦਾ ਇਹ?
ਬ੍ਰੈਡ ਤੇ ਕੰਮ ਕਰਨ ਵਾਲਾ ਉਹਨਾਂ ਨੂੰ ਯਾਰ।
ਹੁਣ ਮੇਰੀ ਵਾਰੀ ਹੌਕਰ ਦਾ ਤੰਦੂਰੀ ਬਰਗਰ ਚੈੱਕ ਕਰਨ ਦੀ।
ਹਾਂਜੀ, ਕਿਵੇਂ?
ਸੱਚ ਦੱਸਾਂ, ਇਹ ਹੈਗਾ ਡੋਨੀਟੋ, ਇਹਦਾ ਮੈਨੂੰ ਕੋਈ ਟੇਸਟ ਨਹੀਂ ਲੱਗਾ।
ਡੋਨੀਟੋ। ਅੱਛਾ, ਫਲੇਵਰ ਕੋਈ ਨਹੀਂ।
ਟੇਸਟ ਮੈਨੂੰ ਟੇਸਟਲੈਸ ਲੱਗਾ ਇਹ।
ਅੱਛਾ, ਇਹਦੇ ਵਿੱਚ ਇੱਕ
ਇਹਦੇ ਵਿੱਚ ਫਲੇਵਰ ਹੈ ਨੋ ਡਾਊਟ।
ਹੂੰ
ਇਹਨਾਂ ਪਨੀਰ ਜਿਹੜਾ ਪਨੀਰ ਵੀ ਵੱਧ ਪਾਇਆ ਹਨਾ, ਤੇ ਸੌਸ ਵੀ ਇਹਨਾਂ ਦੀ ਥੋੜੀ ਜਿਹੀ ਐਕਸਟਰਾ ਹੁੰਦੀ ਇਹਨਾਂ ਦੀ ਹਮੇਸ਼ਾ, ਤੰਦੂਰੀ ਸੌਸ ਜਿਹੜੀ ਹੁੰਦੀ ਆ।
ਓਵਰਲੋਡਡ ਪਨੀਰ ਰੱਖਿਆ ਹੋਇਆ। ਅੱਛਾ, ਹੂੰ ਹੂੰ
ਓਵਰਆਲ ਹੌਕਰ ਫੇਰ ਨੰਬਰ ਲੈ ਗਿਆ।
ਅੱਛਾ, ਹੌਕਰ ਤੁਹਾਡੇ ਹਿਸਾਬ ਨਾਲ ਲਏਗਾ। ਹੁਣ ਮੈਨੂੰ ਆਹ ਬਾਈਟ ਮੈਂ ਇਹਦੀ ਇੱਕ ਜ਼ਰੂਰ ਲਵਾਂ, ਇਹਨੂੰ ਮੈਨੂੰ ਇੱਕ ਪਤਾ ਲੱਗੇ ਵੀ ਅਸਲ ਦੇ ਵਿੱਚ ਇਹਨੂੰ ਲਾਵਾ ਪਨੀਰ ਰੱਖਿਆ ਕਿਉਂ ਨਾ ਇਹਦਾ।
ਆਇਆ ਟੇਸਟ ਕੁਛ ਲੱਗਾ ਕੁਛ?
ਆਪਾਂ ਕੁੜੀ ਨੂੰ ਪੁੱਛਿਆ ਸੀ ਵੀ ਇਹਨੂੰ ਲਾਵਾ ਪਨੀਰ ਬਰਗਰ 'ਚ ਕੀ ਹੁੰਦਾ ਆ, ਉਹ ਕਹਿੰਦੇ ਇਹਦੇ ਵਿੱਚ ਚੀਜ਼ ਹੋਊਗਾ, ਪਨੀਰ ਦੇ ਵਿੱਚ ਪਾਇਆ ਹੋਇਆ ਚੀਜ਼ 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 ਹੋਊਗਾ ਵਿੱਚ ਇਹਦੇ, ਬਟ ਇਹਦੇ ਵਿੱਚ ਕੁਝ ਵੀ ਨਹੀਂ।
ਚੀਜ਼ ਸਲਾਈਸ।
ਸਿਰਫ ਪਨੀਰ ਨੂੰ ਇੱਕ ਸਿਰਫ ਪਨੀਰ ਨੂੰ ਇੱਕ ਟਿੱਕੀ ਦੇ ਵਿੱਚ ਉਹ ਕੀਤਾ ਹੋਇਆ, ਹੋਰ ਇਹ 'ਚ ਕੁਝ ਨਹੀਂ ਹੈਗਾ।
ਮੈਂ ਤਾਂ ਕਿਹਾ ਤੁਹਾਨੂੰ, ਮੈਂ ਤੁਹਾਨੂੰ ਕਿਹਾ ਬਈ ਡੋਨੀਟੋ ਵਾਲਿਓ ਗੁੱਸਾ ਨਾ ਕਰਿਓ ਬਈ, ਬਿਲਕੁਲ ਟੇਸਟਲੈਸ ਬਰਗਰ ਤੁਹਾਡਾ ਇਹ,
ਭਾਜੀ ਇੱਕ ਸੌ ਚਾਲੀ ਰੁਪਏ ਦੇ ਹਿਸਾਬ ਨਾਲ ਤੁਹਾਡਾ ਬਰਗਰ ਦੇ ਵਿੱਚ ਮਤਲਬ ਵੀ ਕੁਝ ਨਹੀਂ ਹੈਗਾ, ਤੇ ਇੱਕ ਸੌ ਵੀਹ ਰੁਪਏ ਦਾ ਬਾਜੀ ਫੇਰ ਵੀ ਮਾਰ ਗਿਆ ਉਹਨਾਂ ਨੂੰ, ਕਲੀਅਰ ਗੱਲ ਆ।
ਕੁਛ ਨਹੀਂ ਪਾਇਆ ਤੁਸੀਂ ਬਿਲਕੁਲ।
ਪਰ ਇਹਨਾਂ ਨੂੰ ਹੌਕਰ ਵਾਲਿਆਂ ਨੂੰ ਇੱਕ ਬੇਨਤੀ ਆ ਵੀ ਬਰਗਰ ਤੇ ਬ੍ਰੈਡ ਤੇ ਕੰਮ ਕਰੋ, ਬ੍ਰੈਡ ਨੂੰ ਬੜਾ ਬਾਅਦ ਵਿੱਚ ਦੁਬਾਰਾ ਸੇਕੋ ਨਾ, ਜਿਹਦੇ ਨਾਲ ਸੇਕਣ ਦੇ ਨਾਲ ਜਿਹੜੀ ਹੈਗੀ ਆ ਜ਼ਿਆਦਾ ਚੂਈ ਬਣ ਜਾਂਦੀ ਆ।
ਹੂੰ
ਤੇ ਬਾਈ ਡੋਨੀਟੋ ਵਾਲਿਆਂ ਨੂੰ ਬੇਨਤੀ ਆ ਕਿ ਭਰਾ ਜੀ ਜਿਹੜੇ ਤੁਸੀਂ ਕੁਆਲਿਟੀ ਦਿੰਦੇ ਹੋ ਨਾ, ਕੁਆਲਿਟੀ ਨੂੰ ਮੇਨਟੇਨ ਕਰ ਲਓ, ਥੋੜੀ ਕੁਆਂਟੀਟੀ ਬੇਸ਼ੱਕ ਜਿਵੇਂ ਦੀ ਮਰਜ਼ੀ, ਕੁਆਂਟੀਟੀ ਤੁਹਾਡੀ ਘੱਟ ਹੀ ਆ ਉਹਦੇ ਨਾਲੋਂ, ਪਰ ਫਿਰ ਵੀ।
ਕੁਆਂਟੀਟੀ ਔਰ ਕੁਆਲਿਟੀ ਦੋਨਾਂ ਪਾਸੇ ਘੱਟ ਆ।
ਅੱਛਾ, ਇੱਕ ਚੀਜ਼ ਮੈਂ ਹੋਰ ਦੇਖਣੀ ਦਿਖਾਵਾਂ ਤੁਹਾਨੂੰ, ਇਹਦਾ ਪਨੀਰ ਤੇ ਇਹਦਾ ਪਨੀਰ, ਇਹ ਦੋਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਆ। ਕਲਰ ਦਾ ਫਰਕ ਦੇਖੋ ਭਾਜੀ, ਇਹ ਜਿਵੇਂ ਇਦਾਂ ਲੱਗ ਰਿਹਾ।
ਪਨੀਰ ਦੀ ਸੌਫਟਨੈਸ ਚੈੱਕ ਕਰੋ ਜਰਾ।
ਹਾਂ, ਮੈਨੂੰ ਇਹ ਲੱਗ ਰਿਹਾ ਜਿੱਦਾਂ ਨਾ ਸੋਇਆ ਪਨੀਰ ਨਹੀਂ ਹੁੰਦਾ ਭਾਜੀ,
ਹਾਂ,
ਤੇ ਇਹ ਥੋੜਾ ਫਰੈਸ਼ ਪਨੀਰ ਲੱਗ ਰਿਹਾ ਮੈਨੂੰ। ਹਾਂ, ਇਹ ਮੈਨੂੰ ਜ਼ਿਆਦਾ ਕਿਤੇ ਸੋਇਆ ਸੋਇਆ ਪਨੀਰ ਜ਼ਿਆਦਾ ਲੱਗ ਰਿਹਾ ਇਹ ਜਿਹੜਾ ਆ ਡੋਨੀਟੋ ਵਾਲਿਆਂ ਦਾ। ਮਤਲਬ
ਕੀ ਨੰਬਰ ਦਓਗੇ ਤੁਸੀਂ ਇਹਨੂੰ ਵਿੱਚੋਂ ਹੁਣ?
ਬਈ ਇਹਦੇ ਵਿੱਚੋਂ ਮੈਂ ਪੰਜਾਂ ਦੇ ਵਿੱਚੋਂ ਮਾਈਨਸ ਪੰਜ,
ਮੇਰੇ ਵੱਲੋਂ ਵੀ ਆਹੀ ਕੁਛ। ਹੁਣ ਸਾਡਾ ਨਾ ਕੈਮਰਾਮੈਨ ਚੈੱਕ ਚੈੱਕ ਕਰੂਗਾ, ਇਹ ਨਾ ਕਿਉਂਕਿ ਇਹ ਪੁੱਠੇ ਸਿੱਧੇ ਅਸੀਂ ਰਿਵਿਊ ਦੇਈ ਜਾਂਦੇ ਆ ਨਾ, ਬਰਗਰ ਲਿਆ ਕੇ ਕਦੀ ਪੀਜ਼ੇ ਲਿਆ ਕੇ।
ਹਾਂਜੀ ਬਾਈ, ਦੱਸੋ ਕਿਹੜਾ ਪਹਿਲਾਂ ਚੈੱਕ ਕਰ ਰਹੇ ਹੋ? ਹੌਕਰ ਵਾਲਾ ਚੈੱਕ ਕਰ ਰਹੇ ਆ।
ਇਹ ਕਰ ਰਿਹਾ ਹੌਕਰ ਦਾ ਪਨੀਰ ਟਿੱਕਾ।
ਹੂੰ
ਬਾਕੀ ਭਾਈ ਟੇਸਟ ਬਾਕੀ ਜ਼ਬਰਦਸਤ ਹੈ
ਪੰਜਾਬੀ ਸ਼ਾਰਟ ਮੈਨੂੰ ਭੇਜੋ ਟੇਸਟ ਫੁੱਲ ਹੋ
ਭਾਈ, ਟੇਸਟ ਬਾਕੀ ਜ਼ਬਰਦਸਤ ਆ। ਸਭ ਤੋਂ ਪਨੀਰ ਬਹੁਤ ਖਰਾਬ ਆਇਆ ਜੀ ਇਹਨਾਂ ਨੇ, ਸੌਫਟ ਹੈ ਜੀ,
ਹੂੰ ਤੇ ਹੁਣ ਚੈੱਕ ਕਰੋ ਭਾਜੀ ਆਹ ਵਾਲਾ ਡੋਨੀਟੋ ਵਾਲਾ।
ਡੋਨੀਟੋ ਪਨੀਰ ਵਾਲਾ ਚੱਕੀ ਪਹਿਲਾਂ, ਇਹ ਪਨੀਰ ਵਾਲਾ ਚੈੱਕ ਕਰੋ।
ਕਦਾਂ ਮਿਲਿਆ ਕੁਛ ਬੱਚੇ ਤੇ ਹੈ ਕੁਛ?
ਕੁਛ ਨਹੀਂ ਜੀ,
ਅਸੀਂ ਝੂਠ ਤਾਂ ਨਹੀਂ ਬੋਲਦੇ ਸੀ।
ਨਹੀਂ ਕੁਛ ਨਹੀਂ ਆ।
ਹਾਂ
ਇਹ ਫਿਰ ਵੀ ਫਲੇਵਰ ਟੇਸਟ ਆ ਰਿਹਾ, ਇਹ ਟੇਸਟ ਬਿਲਕੁਲ ਨਹੀਂ ਆ ਰਿਹਾ।
ਨਿਲ
ਹੁਣ ਇੱਕ ਗੱਲ ਦੱਸ, ਇਹਨਾਂ ਦੋਨਾਂ ਚ ਪੂਰਾ ਬਰਗਰ ਕਿਹੜਾ ਖਾਏਗਾ?
ਮੈਂ ਆਫ ਕੋਰਸ ਉਹ ਖਾਊਂਗਾ,
ਠੀਕ ਹੈ।
ਆਫ ਕੋਰਸ ਜਿਹੜੀ ਚੀਜ਼ ਟੇਸਟ ਹੋਊਗਾ ਉਹੀ ਖਾਊਂਗਾ ਮੈਂ।
ਤੇ ਓਏ ਹੋਏ
ਹੂੰ
ਬਾਈ, ਇੱਕ ਗੱਲ ਅਹ, ਪੱਕੀ ਮੰਨਣ ਵਾਲੀ ਆ, ਜਿਹੜੀ ਮੋਟਰ ਦਾ ਪਾਣੀ ਆ ਨਾ, ਉਹਦੀ ਕੋਕ ਰੀਸ ਨਹੀਂ ਕਰਨਗੇ,
ਨਹੀਂ ਨਹੀਂ ਨਹੀਂ, ਉਹ ਸਵਾਦ ਹੀ ਬਹੁਤ ਸਵਾਦ ਹੀ ਵੱਖਰਾ ਇਹਦਾ ਯਾਰ।
ਹਨਾ? ਜਾਂ ਬਾਈ ਬੜੀ ਦੇਰ ਬਾਅਦ ਮੋਟਰ ਦੇ ਖੜ ਕੇ ਪਾਣੀ ਪੀਤਾ ਆ
ਮੇਰਾ ਤਾਂ ਉਹ ਦਿਲ ਹੋਰ ਕਰੀ ਜਾਂਦਾ, ਮੈਂ ਕਿਹਾ ਨਹਾ ਹੀ ਲਈਏ ਦਸ ਮਿੰਟ ਇੱਥੇ।
ਸੀਰੀਅਸਲੀ। ਤੇ ਸੋ ਇਹ ਅੱਜ ਦਾ ਸਾਡਾ ਜਿਹੜਾ ਰਿਵਿਊ ਸੀਗਾ Brand vs brand, Nurmahal ਦੇ ਦੋ ਬ੍ਰਾਂਡ ਸੀਗੇ, ਇੱਕ ਹੌਕਰ ਸੀ ਤੇ ਇੱਕ ਸੀਗਾ ਡੋਨੀਟੋ।
ਡੋਨੀਟੋ
ਤੇ ਡੋਨੀਟੋ ਦੇ ਵਿੱਚ ਮੇਨ ਚੀਜ਼ ਗੱਲ ਸੀਗੀ, ਥੋੜੀ ਜਿਹੀ ਪ੍ਰੋਬਲਮ ਡੋਨੀਟੋ 'ਚ ਰਹੀ ਆ, ਪਰ ਅੱਜ ਜਿਹੜੀ ਬਾਜੀ ਜਿਹੜਾ ਮਾਰ ਗਿਆ ਉਹ ਮਾਰ ਗਿਆ ਹੌਕਰ, ਕਿਉਂਕਿ ਦੋਨਾਂ ਨੇ ਮਹਿੰਗੇ ਮਹਿੰਗੇ ਬਰਗਰ ਤੇ ਸਸਤੇ ਬਰਗਰ ਦਾ ਰਿਵਿਊ ਕੀਤਾ ਸੀ ਆਪਾਂ।
ਦੋਨਾਂ ਦਾ। ਹੂੰ
ਤੇ ਬਾਕੀ ਬਾਈ ਹੁਣ ਤੁਸੀਂ ਦੱਸੋ
ਬਾਕੀ ਹੁਣ ਮੈਂ ਕੀ ਦੱਸਾਂ, ਕੋਈ ਸਵਾਲ ਪੁੱਛੋ ਮੈਂ ਤੁਹਾਨੂੰ ਦੱਸਾਂ।
ਸਵਾਲ। ਅੱਛਾ, ਇਹ ਚੀਜ਼ਾਂ ਹੁਣ ਬਾਈ ਤੁਹਾਨੂੰ ਇੱਕ ਗੱਲ ਕੀ ਦੱਸਾਂ, ਇਹ ਸਾਡੀ ਇੱਕ ਸੀਰੀਜ਼ ਚੱਲਦੀ ਆ, ਮਤਲਬ ਜਿਹੜਾ ਇਹ ਚੋਂ ਵਿਨਰ ਹੋਇਆ ਆ ਉਹ ਅਗਲੇ ਕਿਸੇ ਹੋਰ ਮੁਕਾਬਲੇ ਵਿੱਚ ਅਸੀਂ ਉਹਨਾਂ ਨੂੰ ਅੱਗੇ ਮੁਕਾਬਲੇ 'ਚ ਕਰਾਂਗੇ, ਜਿਹੜਾ ਟੌਪ ਤੇ ਜਿੱਤੂ ਫਿਰ
ਇਹਨਾਂ ਦੇ ਅਸੀਂ ਆਪੋ ਵਿੱਚ ਹੀ ਸਿੰਘ ਫਸਾਈ ਰੱਖਣੇ ਆ।
ਫਸਾਈ ਰੱਖਣੇ ਆ, ਇਹ ਕੁਆਲਿਟੀ ਮੇਨਟੇਨ ਰੱਖਣਗੇ ਸਾਰੇ ਵਧੀਆ।
ਕਿਸੇ ਕਿਸੇ ਨੇ ਕਿਸੇ ਪ੍ਰੋਡਕਟ ਨੂੰ ਲੈ ਕੇ ਆਪਾਂ ਨੇ ਸਿੰਘ ਫਸਾਈ ਰੱਖਣੇ ਆ, ਪੀਜ਼ੇ ਨੂੰ ਲੈ ਕੇ, ਇਹਨਾਂ ਦੇ ਬਰਗਰ ਨੂੰ ਲੈ ਕੇ, ਸਟ੍ਰਾਈਪ ਨੂੰ ਲੈ ਕੇ ਜਾਂ ਰੈਪ ਨੂੰ ਲੈ ਕੇ ਹਨਾ।
ਹਾਂ
ਤੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲਣਾ, ਹਾਲੇ ਤਾਂ ਸ਼ੁਰੂਆਤ ਹੋਈ ਆ,
ਸੀਰੀਅਸਲੀ ਇਹ ਤਾਂ ਸ਼ੁਰੂਆਤ ਆ, ਬਹੁਤ ਕੁਛ ਹੈ, ਇਹ ਤਾਂ ਬਸ ਕਹਿ ਲਓ ਇੱਕ ਸਟਾਰਟਿੰਗ ਆ, ਹਜੇ ਤਾਂ ਪਾਗਲਪਨ ਬਹੁਤ ਹੋਣਾ ਇਹਦੇ ਵਿੱਚ, ਸਿੱਖ ਰਹੇ ਆ ਬਿਲਕੁਲ।
ਹਾਲੇ ਤਾਂ ਸਿੱਖ ਰਹੇ ਆ ਅਸੀਂ ਇੱਕ ਕਿਸਮ ਦਾ। ਹਲੇ ਹਾਂ ਹਾਲੇ ਤਾਂ ਸਿੱਖ ਰਹੇ ਆ ਹਲੇ ਵੀ ਇਹ ਕਰਨਾ ਕੀ ਚੀਜ਼ ਹੁੰਦੀ ਆ ਇਹ।
ਤੇ ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਬਾਈ ਦਾ ਚੈਨਲ ਵੀ ਸਬਸਕ੍ਰਾਈਬ ਕਰੋ। ਬਾਈ ਆਪਣਾ ਨਾਮ ਬੋਲੋ ਚੈਨਲ ਦਾ।
ਚੈਨਲ ਦਾ ਨਾਮ ਹੈਗਾ ਜੱਸਲ ਸਾਹਿਬ ਬਲੌਗ।
ਵਲੌਗਸ। ਤੇ ਦੂਜੀ ਆਪਣਾ ਹੈਗਾ ਜੀ ਪਿੰਡਾਂ ਵਾਲੇ ਵਲੌਗਰ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਦੂਜੀ ਗੱਲ ਇੱਕ ਹੋਰ ਦੱਸ ਦਈਏ, ਸਾਡੇ ਚੈਨਲ ਤੋਂ, ਮੇਰੇ ਚੈਨਲ ਤੋਂ ਪਿੰਡਾਂ ਵਾਲੇ ਵਲੌਗਰ ਤੇ ਜਿੰਨੀ ਵੀ ਪੇਮੈਂਟ ਆਇਆ ਕਰਨੀ ਆ, ਸਾਰੀ ਸਾਰੀ ਡੋਨੇਸ਼ਨ 'ਚ ਜਾਇਆ ਕਰਨੀ ਫਿਰ, ਇਹ ਮੈਂ ਡਿਸਾਈਡ ਕਰ ਤੇ ਉਹ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਵਾਸਤੇ ਜਾਇਆ ਕਰਨਾ।
ਚਲੋ ਬਹੁਤ ਵਧੀਆ ਗੱਲ ਭਾਜੀ ਆ,
ਤੇ ਹੁਣ ਜਿੰਨਾ ਵੱਧ ਤੋਂ ਸ਼ੇਅਰ ਕਰੋਗੇ ਬਾਈ, ਓਨੇ ਵੱਧ ਤੋਂ ਸਾਨੂੰ ਪੈਸੇ ਆਉਣਗੇ ਤੇ ਉਹ ਲੋਕਾਂ ਨੂੰ ਹੀ ਡੋਨੇਟ ਕਰਾਂਗੇ ਸਾਰੀ ਸਾਰੀ ਰਕਮ ਪੂਰੀ ਦੀ ਪੂਰੀ।
ਬਿਲਕੁਲ ਬਿਲਕੁਲ।
ਸੋ ਹੁਣ ਤੁਹਾਡੀ ਸਪੋਰਟ ਦੀ ਲੋੜ ਹੈ ਸਾਨੂੰ, ਤੇ ਸਾਨੂੰ ਸਪੋਰਟ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਕਰਵਾਓ, ਤੇ ਵੀਡੀਓ ਲਾਈਕ ਵਧੀਆ ਲੱਗੇ ਲਾਈਕ ਕਰੋ, ਤੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਕਮੈਂਟ ਵਿੱਚ, ਹਨਾ, ਤੇ ਕੀ ਤੁਹਾਨੂੰ ਚੰਗਾ ਲੱਗਾ, ਕੀ ਮਾੜਾ ਲੱਗਾ, ਸਾਡੇ ਬਾਰੇ ਕੀ ਲੱਗਾ ਤੁਹਾਨੂੰ, ਅਸੀਂ ਕੀ ਚੰਗੇ ਤੇ ਕੀ ਮਾੜੇ ਕਹਿ ਰਹੇ, ਹਨਾ।
ਤੇ ਸੋ ਹਾਂ ਬਿਲਕੁਲ ਭਾਜੀ, ਸਾਡੇ 'ਚ ਕੋਈ ਵੀ ਗਲਤੀਆਂ ਤੁਹਾਨੂੰ ਲੱਗਦੀਆਂ ਸਾਨੂੰ ਜ਼ਰੂਰ ਦੱਸੋ।
ਹਾਂ, ਕੋਈ ਕਮੀ ਪੇਸ਼ੀ ਦੱਸਿਓ ਜ਼ਰੂਰ ਸਾਨੂੰ।
ਹਾਂ, ਕਿਉਂਕਿ ਮੇਨ ਚੀਜ਼ ਗੱਲ ਆ ਵੀ ਭਾਈ ਇਨਸਾਨ ਆ, ਇਨਸਾਨ ਗਲਤੀਆਂ ਕਰ ਸਕਦਾ, ਬਟ ਮੇਨ ਚੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਓ ਵੀ ਸ਼ਾਇਦ ਭੁਲੇਖੇ ਨਾਲ ਹੀ ਅਸੀਂ ਕਿਸੇ ਨਾ ਕਿਸੇ ਦੀ ਮਦਦ ਕਰ ਸਕੀਏ।
ਕਰਦਾ ਹੈ
ਪਰ ਅਸੀਂ ਕੁਝ ਕਰ ਜੋ ਕਿ ਹੈ ਨਹੀਂ ਗੇ, ਪਰ ਅਸੀਂ ਇਹ ਚਾਹੁੰਦੇ ਵੀ YouTube ਤੋਂ ਸਾਨੂੰ ਜਿੰਨਾ ਪੈਸਾ ਆਵੇ ਇਸ ਚੈਨਲ ਦਾ ਸਾਰਾ ਸਾਰਾ ਅਸੀਂ ਡੋਨੇਟ ਕਰੀਏ
ਕਰ ਦੇਖੋ ਜੀ, ਜੋ ਦੋ ਚੀਜ਼ਾਂ ਆ, YouTube ਤੋਂ ਕੁਛ ਸਾਡਾ ਬਣ ਜੂ, ਕੁਛ ਅਸੀਂ ਸੋਚ- ਸੋਚਦੇ ਹਾਂ ਕਿ ਚਲੋ ਕਿਸੇ ਨਾ ਕਿਤੇ ਭਲਾਈ ਉਹਨਾਂ ਪਾਸੇ ਲਾ ਦਈਏ।
ਭਲਾਈ ਦੇ ਪਾਸੇ।
ਚਲੋ ਚੰਗਾ ਜੀ, ਹੁਣ ਤੁਹਾਨੂੰ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ।
Thank you.